ਹੁਣ ਰਾਣੋ, ਇੱਥੇ ਕਿੰਨਾ ਮਜ਼ਾ ਆਉਣਾ ਸ਼ਹਿਰ 'ਚ ਰਹਿਣ ਦਾ। ਪਿੰਡ 'ਚ ਤਾਂ ਸਾਡੀ ਨਾ ਹਾਲਤ ਹੀ ਮਾੜੀ ਹੋ ਗਈ।
ਆਹੋ, ਉਹ ਤੇ ਹੈ।
ਕੌਣ ਆ ਵੇ ਇੱਥੇ ਅੰਦਰ ਹੀ ਆ।
ਲੈ ਤੁਸੀਂ ਇਧਰੋਂ ਨਿਕਲ ਡੇ, ਇਹ ਕਿਹੜਾ ਕਮਰਾ ਆ?
ਇਹ ਬਾਥਰੂਮ ਆ, ਇਹ ਨਹੀਂ ਵੇਖਿਆ ਤੂੰ?
ਬਾਥਰੂਮ ਕਮਰੇ 'ਚ?
ਓਏ ਆ ਦਿਖਾਵਾਂ ਤੈਨੂੰ। ਲੈ ਸ਼ਹਿਰ ਆ, ਸ਼ਹਿਰਾਂ 'ਚ ਆਹੀ ਕੁਝ ਹੁੰਦਾ ਵਾ। ਇੱਧਰ ਆ ਦਿਖਾਵਾਂ।
ਆਇਆ, ਹੁਣ ਅਸੀਂ ਇੱਥੇ ਹੀ ਰਹਿਣਾ ਵਾ।
ਵੀਰ ਇੱਕ ਮਿੰਟ ਗੱਲ ਸੁਣੀ। ਇਹ ਵੀਰ ਦੁੱਧ ਮਿਲ ਜੂਗਾ?
ਕਿੰਨਾ ਚਾਹੀਦਾ ਜੀ?
ਤਿੰਨ ਕੁ ਕਿਲੋ ਚਾਹੀਦਾ ਵਾ।
ਤਿੰਨ ਕਿੱਲੋ?
ਹਾਂਜੀ ਹਾਂਜੀ। ਕੀ ਰੇਟ ਜੇ?
ਸ਼ਹਿਰਾਂ 'ਚ ਤੇ ਸੱਤਰ ਰੁਪਏ ਚੱਲਦਾ ਜੀ।
ਚੱਲ ਕੋਈ ਗੱਲ ਨਹੀਂ, ਸੱਤਰ ਕੋਈ ਗੱਲ ਨਹੀਂ ਦੇ ਦਾਂਗੇ। ਤਿੰਨ ਕਿਲੋ ਕੱਲ ਤੋਂ ਫਿਰ ਦੇ ਦੇਂਗਾ?
ਕੱਲ੍ਹ ਤੋਂ ਮਿਲ ਜਾਏਗਾ, ਕੱਲ੍ਹ ਤੋਂ ਮਿਲ ਜਾਏਗਾ ਜੀ।
ਚੱਲ ਕੱਲ ਤੋਂ ਇੱਥੇ ਹੁਣ ਐਂ ਰਹਿਣਾ ਹੈ ਤੇ ਇੱਥੇ ਦੇ ਜੀ ਫਿਰ ਕੱਲ ਤਿੰਨ ਕਿਲੋ ਦੁੱਧ ਹੈ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ।
ਠੀਕ ਆ।
ਯਾਰ ਤਿੰਨ ਕਿਲੋ ਕਹਿਣ ਤੇ ਦੇ ਆ, ਲੱਗਦਾ ਪਿੰਡ ਚੋਂ ਆਏ ਆ, ਪੈਸੇ ਦੇ ਦੇਣਗੇ। ਚੱਲ ਕੋਈ ਨਾ, ਵੇਖ ਲਾਂਗੇ ਬਾਅਦ ਚ।
ਮੇਰੀ ਗੱਲ ਸੁਣ ਇੱਕ ਪਹਿਲਾਂ ਬਹਿ ਕੇ।
ਹਾਂਜੀ, ਹਾਂ ਦੱਸੋ।
ਯਾਰ ਸ਼ਹਿਰਾਂ ਵਿੱਚ ਨਾ ਸਿਸਟਮ ਬੜਾ ਹੋਰ ਤਰ੍ਹਾਂ ਦਾ ਵਾ।
ਹੂੰ।
ਇੱਥੇ ਆਉਣਾ ਜਾਣਾ ਨਾ ਕੋਈ ਨਾ ਸਾਧਨ ਚਾਹੀਦਾ ਵਾ।
ਹੂੰ।
ਤੇ ਮੈਂ ਸੋਚਣ ਡਿਆ ਵਾਂ ਵੀ ਕੁਛ ਨਾ ਕੁਛ ਲੈ ਆਵਾਂ, ਸਕੂਟਰੀ ਜਾਂ ਮੋਟਰਸਾਈਕਲ।
ਹੂੰ। ਤੁਸੀਂ ਏਦਾਂ ਕਰੋ, ਮੋਟਰਸਾਈਕਲ ਨਵਾਂ ਲੈ ਆਓ, ਉੱਥੇ ਤੇ ਸਾਨੂੰ ਮੋਪੜ ਵੀ ਨਹੀਂ ਦਿੰਦੇ। ਤੇ
ਨਵਾਂ ਲੈ ਆਓ, ਲੱਖ ਰੁਪਏ ਦੇ ਉੱਤੇ ਤੇ ਮੋਟਰਸਾਈਕਲ ਨਵਾਂ। ਜੇ ਅਸੀਂ ਲੱਖ ਰੁਪਏ ਦਾ ਮੋਟਰਸਾਈਕਲ ਲੈ ਆਂਦਾ, ਇਹ ਨਿਆਣਿਆਂ ਦੀਆਂ ਐਡਮਿਸ਼ਨਾਂ ਸਕੂਲਾਂ 'ਚ ਕਰਾਉਣੀਆਂ, ਰਾਸ਼ਨ ਪਾਣੀ ਖਰਚੇ ਪਤਾ ਕਿੰਨੇ ਆ ਇੱਥੇ।
ਏਦਾਂ ਕਰੋ ਫਿਰ, ਤੁਸੀਂ ਚੱਲਦੀ ਸਕੂਟਰੀ ਲੈ ਆਓ, ਨਾਲੇ ਮੈਂ ਵੀ ਜਾਂਚ ਸਿੱਖ ਲੂੰਗੀ ਤੇ ਮੈਂ ਵੀ ਚਲਾਈ ਫਿਰੂੰਗੀ ਫਿਰ।
ਇੱਥੇ ਨਾ ਇੱਕ ਮੰਨਾ ਕਰਕੇ ਮੇਰਾ ਯਾਰ ਆ, ਉਹਨੇ ਨਾ ਡੀਲਰ ਵਾ, ਸਕੂਟਰੀਆਂ ਪੁਰਾਣੀਆਂ ਜਿਹੜੀਆਂ ਨਾ ਸੈਕਿੰਡ ਹੈਂਡ ਵਧੀਆ ਕੰਡੀਸ਼ਨ 'ਚ ਮਿਲ ਜਾਂਦੀਆਂ।
ਅੱਛਾ। ਹੂੰ। ਅੱਛਾ।
ਤੇ ਮੈਂ ਅੱਗੇ ਜਦੋਂ ਤੂੰ ਨਹੀਂ ਸਾਨੂੰ ਦਿੰਦਾ ਹੁੰਦਾ, ਸਾਨੂੰ ਸਿੰਦਾ ਲੈ ਜਾਂਦਾ ਤੇ ਸਾਡੇ ਕੋਲ ਸਕੂਟਰੀ ਨਹੀਂ ਹੁੰਦੀ, ਉਦੋਂ ਹੀ ਮੈਂ ਗੱਲ ਕੀਤੀ ਸੀ।
ਹੂੰ। ਆਹੋ, ਹੋਰ ਕੀ।
ਤੇ ਮੈਂ ਉਹਦੇ ਕੋਲ ਜਾ ਕੇ ਨਾ ਇੱਕ ਚੱਲਦੀ ਵਧੀਆ ਜੀ ਸਕੂਟਰੀ ਠੀਕ ਠਾਕ ਰੇਟ 'ਚ ਤੇ ਫਿਰ ਮੈਂ ਅੱਜ ਲੈ ਆਉਣਾ, ਕਿਉਂਕਿ ਉਹ ਤੋਂ ਬਿਨਾਂ ਨਹੀਂ ਉਹ ਗੱਲ ਚੱਲਣੀ।
ਹੂੰ।
ਕੱਲ੍ਹ ਨੂੰ ਨਿਆਣਿਆਂ ਨੂੰ ਸਕੂਲੇ ਛੱਡਣਾ, ਰਾਸ਼ਨ ਪਾਣੀ ਲਿਆਉਣਾ, ਮੈਂ ਵੀ ਕਿਤੇ ਕੰਮ ਧੰਦਾ ਕੋਈ ਲੱਭੂਗਾ ਤੇ ਜਾਣਾ ਕਾਹਤੇ ਆ, ਫਿਰ ਉੱਥੇ ਜਾਇਆ ਕਰਾਂਗੇ।
ਹੂੰ। ਹੂੰ। ਆਹੋ, ਨਹੀਂ ਸਹੀ ਗੱਲ ਆ ਕਿ ਹੂੰ, ਹਾਂ ਬਿਲਕੁਲ ਠੀਕ ਆ, ਉਹੋ ਹੀ ਠੀਕ ਰਹੂਗਾ।
ਠੀਕ ਹੈ ਨਾ? ਤੇ ਵੇਖੀਏ ਨਿਆਣੇ ਕੀ ਕੰਡੇ ਆ ਤੇ ਭਾਬੀ ਕਿੱਥੇ ਬੈਠੀ ਐ। ਚੱਲ ਆ।
ਚਲੋ ਫਿਰ।
ਲੈ ਵੀ ਆ ਗਈ ਉਹ ਮੰਨੇ ਦੁਕਾਨ, ਮੰਨਾ ਆਟੋ ਡੀਲਰ। ਇਹਦੇ ਨਾਲ ਗੱਲ ਪਹਿਲਾਂ ਵੀ ਹੋਈ ਸੀ। ਚੱਲ ਕਰਦੇ ਆ, ਪੁੱਛਦੇ ਆ ਇੱਥੋਂ ਕਰ ਜੁਗਾੜ ਸ਼ਾਇਦ ਬਣੀ ਜਾਵੇ ਕੋਈ ਆਪਣਾ। ਠੰਡ ਵੀ ਬੜੀ ਆ।
ਸਤਿ ਸ਼੍ਰੀ ਅਕਾਲ ਜੀ। ਹੋਰ ਮਨਾ ਸਾਹਿਬ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਮਾਲਕ ਦੀ।
ਹਾਂਜੀ, ਕੀ ਹਾਲ ਆ? ਠੀਕ ਠਾਕ ਹੋ?
ਠੀਕ ਠਾਕ। ਠੰਡੀ ਬੜੀ ਹੈ ਯਾਰ ਅੱਜ।
ਹਾਂ, ਸੇਕੋ ਹੱਥ।
ਆਹ
ਹਾਂਜੀ, ਕਿਵੇਂ ਦਰਸ਼ਨ ਦਿੱਤੇ ਆ?
ਮੈਨੂੰ ਨਾ ਇੱਕ ਜ਼ਰੂਰਤ ਜੀ ਪੈ ਗਈ ਸੀ ਤੇ ਉਹ ਤੁਹਾਡੇ ਕੋਲ ਹੀ ਪੂਰੀ ਹੋਣੀ ਆ।
ਹਾਂਜੀ, ਦੱਸੋ, ਹੁਕਮ ਕਰੋ, ਹੁਕਮ।
ਹੁਣ ਨਾ ਅਸੀਂ ਪਿੰਡ ਛੱਡ ਕੇ ਨਾ ਤੇ ਸ਼ਹਿਰ 'ਚ ਆ ਗਏ ਆ।
ਹਾਂ, ਓ ਹਾਂਜੀ
ਤੁਹਾਨੂੰ ਪਤਾ ਕਿ ਬਿਨਾਂ ਸਾਧਨ ਤੇ ਹੁਣ ਜਾਇਆ ਨਹੀਂ ਜਾਣਾ, ਨਿਆਣਿਆਂ ਨੂੰ ਵੀ ਸਕੂਲੇ ਛੱਡਣਾ, ਫਿਰ ਹੋਰ ਸੌ ਤੁਹਾਨੂੰ ਪਤਾ ਕਿਤੇ ਕੰਮ ਵੀ ਲੱਭਣਾ ਪੈਣਾ। ਤੇ ਮੈਨੂੰ ਇੱਕ ਨਾ ਸਕੂਟਰੀ ਵਧੀਆ ਜੀ ਦਵਾ ਦਿਓ।
ਹਾਂਜੀ ਹਾਂਜੀ। ਮੋਟਰਸਾਈਕਲ ਲਓ, ਸਕੂਟਰੀ ਲਓ, ਜਿਹੜਾ ਮਰਜ਼ੀ ਸਾਧਨ ਲਓ, ਤੁਹਾਡੀ ਦੁਕਾਨ ਆ ਮਹਾਰਾਜ।
ਇਸੇ ਕਰਕੇ ਤੇ ਮੈਂ ਤੁਹਾਡੇ ਕੋਲ ਆਇਆ, ਮੈਨੂੰ ਨਾ ਤੁਹਾਡੇ ਤੇ ਵਿਸ਼ਵਾਸ ਆ। ਪਹਿਲਾਂ ਵੀ ਸਾਡੀ ਗੱਲਬਾਤ ਹੋਈ, ਪਰ ਇਹ ਨਾ ਥੋੜਾ ਜਿਹਾ ਰੇਟ ਜੈਨੂਅਲ ਚ ਹੀ ਆ, ਮੇਰਾ ਬਜਟ ਥੋੜਾ ਜਿਹਾ ਘੱਟ ਹੀ ਜੇ, ਪਰ ਚੀਜ਼ ਵਧੀਆ ਦਿਓ।
ਤੁਹਾਨੂੰ ਜੈਨੂਇਨ ਗੱਡੀ ਦਵਾਂਗੇ, ਫੁੱਲ ਗਰੰਟੀ ਇੱਕ ਸਾਲ ਦੀ ਦਵਾਂਗੇ।
ਅੱਛਾ ਜੀ, ਚਲੋ ਆਓ ਦਿਖਾਓ।
ਆਓ ਤੁਹਾਨੂੰ ਵਿਖਾਵਾਂ ਗੱਡੀ।
ਚਲ ਦਿਖਾਓ ਜੀ ਮਹਾਰਾਜ, ਕਿਹੜੀ ਕਿਹੜੀ ਹੈ?
ਭਾਜੀ, ਆ ਸਕੂਟਰੀ ਲੱਗੀ ਆ, ਆ ਵਾ ਆਪਣੇ ਕੋਲ ਦੋ ਹਜ਼ਾਰ ਉੱਨੀ ਮਾਡਲ ਆ, ਇਹ ਸਤਾਰਾਂ ਵਾ, ਆ ਪਿੱਛੇ ਵੀਹ ਲੱਗੀ ਅਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਆਓ ਵਿਖਾਵਾਂ, ਅਠਾਰਾਂ ਮਾਡਲ ਆ।
ਸਕੂਟਰੀਆਂ ਤੇ ਬਹੁਤ ਆ ਤੁਹਾਡੇ ਕੋਲ ਨਾ, ਤੇ ਬਜਟ ਕੀ ਆ?
ਹਾਂਜੀ, ਇਹ ਕੱਲ੍ਹ ਲੱਗੀ ਜੇ, ਇਹ ਵੀ ਬਹੁਤ ਸ਼ਾਨਦਾਰ ਗੱਡੀ ਆ।
ਇਹ ਕਿ ਫੌਜੀ ਦੀ ਲੱਗਦੀ ਹੈ ਨਾ, ਆਰਮੀ ਲਿਖਿਆ ਵਾ, ਸਾਂਭ ਕੇ ਰੱਖਦੇ ਆ।
ਹਾਂਜੀ ਹਾਂਜੀ। ਤੁਸੀਂ ਪਸੰਦ ਕਿਹੜੀ ਕਰਦੇ ਹੋ? ਟੀ ਵੀ ਐਸ ਦੀ ਜੁਪੀਟਰ, ਕਿਹੜੀ ਐਕਟਿਵਾ?
ਆਹ ਟੀ ਵੀ ਐਸ ਦੀ ਦਿਖਾਓ, ਥੋੜਾ ਬਾਈਕ ਵੀ ਨਾ ਨਾਰਮਲ ਜਿਹਾ ਹੋਵੇ।
ਆਓ ਜੁਪੀਟਰ ਵਿਖਾ। ਇਹ ਸੱਠ ਹਜ਼ਾਰ ਰੁਪਏ ਦੀ ਜੁਪੀਟਰ ਆ ਜੀ।
ਨਹੀਂ, ਥੋੜਾ ਘੱਟ ਕਰੋ, ਇੰਨਾ ਕੁ ਬਜਟ ਨਹੀਂ ਆ ਕੋਈ।
ਆਓ ਵਿਖਾਵਾਂ ਫਿਰ ਤੁਹਾਨੂੰ।
ਪੰਜਾਹ ਹਜ਼ਾਰ ਚ ਦੱਸੋ ਕੋਈ।
ਆਹ ਵੇਖੋ ਗੱਡੀ।
ਅੱਛਾ, ਨਹੀਂ ਆਹ ਰੰਗ ਨਹੀਂ ਠੀਕ ਯਾਰ, ਇਹ ਰੰਗ ਨਹੀਂ ਠੀਕ ਆ।
ਹਾਂਜੀ, ਆਹ ਗੱਡੀ ਚਿੱਟੇ ਰੰਗ ਦੀ ਆ, ਬਹੁਤ ਨਵੀਂ ਆ, ਧੋ ਕੇ ਧੋ ਧਾ ਕੇ ਧੋਣ ਧਾਣ ਵਾਲੀ, ਅੱਜ ਹੀ ਆਇਆ ਵਾਂ।
ਅੱਛਾ,
ਸਕੂਟਰ ਬਹੁਤ ਸ਼ਾਨਦਾਰ ਆ।
ਇਹ ਕਿੰਨੇ ਦੀ ਜੇ?
ਇਹ ਤੁਹਾਨੂੰ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਨਹੀਂ ਯਾਰ, ਸਾਡਾ ਹੁਣ ਮਾਨਤਾਨ ਤੇ ਰੱਖ, ਥੋੜਾ ਬਹੁਤਾ ਤੇ ਘੱਟ ਕਰ।
ਬਹੁਤ ਵਧੀਆ, ਇਹਦੀ ਇੱਕ ਸਾਲ ਦੀ ਫੁੱਲ ਗਾਰੰਟੀ ਦਿਆਂਗੇ, ਸਰਵਿਸ ਵਿਦ ਕਰਕੇ ਦਿਆਂਗੇ।
ਇੰਜਨ ਉਂਜਨ ਦੀ ਕੋਈ ਪ੍ਰੋਬਲਮ ਤੇ ਨਹੀਂ ਨਾ?
ਮੈਂ ਕਿਹਾ ਜੀ ਇੱਕ ਸਾਲ ਦੀ ਫੁੱਲ ਗਾਰੰਟੀ ਦਿਆਂਗੇ। ਜਿਹੜੀ ਵੀ ਗੱਡੀ ਮੇਰੇ ਕੋਲ dhariwal ਦੇ ਏਰੀਏ 'ਚ ਕਿਤੇ ਵੀ ਜਾਂਦੀ ਆ, ਮੈਂ ਇੱਕ ਸਾਲ ਦੀ ਗਾਰੰਟੀ ਦਿੰਦਾ।
ਅੱਛਾ, ਮਤਲਬ ਠੀਕ ਆ, ਟਾਇਰ ਟੂਰ ਵੀ ਠੀਕ ਲੱਗਣ ਡੇ ਆ।
ਇਹ ਇਹ ਅੱਜ ਹੀ ਬਹੁਤ ਬਹੁਤ ਵਧੀਆ, ਟਾਇਰ ਨਵੇਂ ਆ, ਬੈਟਰੀ ਨਵੀਂ ਆ, ਇੰਜਣ ਬਹੁਤ ਵਧੀਆ,
ਮੈਂ ਚਲਾਉਣੀ ਤੇ ਸ਼ਹਿਰ 'ਚ ਹੀ ਆ, ਕਹੀਂ ਕਿਹੜਾ ਬਾਹਰ ਜਾਣਾ ਵਾ।
ਕੋਈ ਗੱਲ ਹੀ ਨਹੀਂ ਜੀ।
ਇਹੀ ਠੀਕ ਆ, ਇਹੀ ਕਰ ਦੋ ਫਿਰ, ਹੈਂ, ਇਹਨੂੰ ਤਿਆਰ ਕਰ ਦੋ ਫਿਰ।
ਠੀਕ ਹੈ, ਇਹਨੂੰ ਤਿਆਰ ਕਰ ਦੇਣ। ਠੀਕ ਹੈ, ਠੀਕ ਆ। ਇਹਨਾਂ ਨੂੰ ਸਰਦਾਰ ਜੁਪੀਟਰ ਪਸੰਦ ਆ ਗਈ ਆ, ਜੁਪੀਟਰ ਦਿਓ ਉਹਨਾਂ ਨੂੰ ਗੱਡੀ।
ਠੀਕ ਹੈ।
ਬਾਕੀ ਇਹ ਆ ਵੀ ਗੱਡੀ ਦੀ ਫੁੱਲ ਗਾਰੰਟੀ ਆ, ਕੋਈ ਗੱਲ ਨਹੀਂ।
ਅੱਛਾ ਜੀ,
ਤੇ ਮੈਂ ਇਹਨਾਂ ਕੋਲ ਪੰਜਾਹ ਹਜ਼ਾਰ ਰੁਪਈਆ ਲੈਣਾ ਵਾ।
ਆ ਲਓ ਭਾਜੀ ਪੇਮੈਂਟ ਪੰਜਾਹ ਹਜ਼ਾਰ ਰੁਪਈਆ।
ਇਹ ਕਿੰਨੇ ਆ ਜੀ? ਪੰਜਾਹ?
ਪੰਜਾਹ ਹਜ਼ਾਰ ਆ ਜੀ, ਗਿਣ ਲਓ ਜੀ।
ਠੀਕ ਹੈ ਜੀ।
ਇਹਨਾਂ ਕੋਈ ਗੱਲ ਨਹੀਂ, ਪੰਜਾਹ ਹਜ਼ਾਰ ਦੀ ਇਹਨਾਂ ਨਾਲ ਗੱਲ ਹੋ ਗਈ, ਆਪਣੇ ਬੰਦੇ ਰੱਖੋ ਪੈਸੇ ਕਰ ਦਿਓ ਉਹਨਾਂ ਨੂੰ, ਚਾਬੀ ਦਿਓ, ਰਸੀਦ ਕੱਟ ਕੇ ਦਿਓ, ਧਾਗੇ ਦਿਓ।
ਚਲੋ ਠੀਕ ਹੈ ਜੀ। ਚਲੋ ਠੀਕ ਹੈ ਜੀ ਮਹਾਰਾਜ।
ਠੀਕ।
ਸਰ, ਇਹ ਤੁਹਾਡੇ ਡਾਕੂਮੈਂਟ ਆ ਜੀ, ਇਹ 'ਚ ਚੈੱਕ ਕਰ ਲਓ, ਤੁਹਾਡੀ ਆਰ ਸੀ ਹੈਗੀ ਆ, ਸਾਰੇ ਡਾਕੂਮੈਂਟ ਤੁਹਾਡੇ ਕੰਪਲੀਟ ਆ।
ਅੱਛਾ ਜੀ, ਅੱਛਾ ਜੀ,
ਤੁਸੀਂ ਕੱਲ੍ਹ ਆਪਣਾ ਆਧਾਰ ਕਾਰਡ ਮੈਨੂੰ ਦੇ ਜਾਇਓ।
ਚਲੋ ਠੀਕ ਹੈ ਜੀ। ਮੈਂ ਨਾ ਕੱਲ੍ਹ ਲੰਘਦਾ ਹੁੰਦਾ ਨਾ, ਤੁਹਾਨੂੰ ਫੜਾ ਦਿਆਂਗਾ।
ਠੀਕ ਹੈ,
ਬਾਕੀ ਤੁਹਾਡੇ ਤੇ ਵਿਸ਼ਵਾਸ ਹੀ ਆ, ਵਿਸ਼ਵਾਸ ਕਰਕੇ ਤੇ ਆਏ ਆ।
ਠੀਕ ਹੈ ਜੀ। ਆਹ ਲਓ ਜੀ ਆਪਣੀ ਚਾਬੀ ਗੱਡੀ ਦੀ। ਤੁਹਾਨੂੰ ਵਧਾਈਆਂ ਬਹੁਤ ਬਹੁਤ।
ਲਓ ਜੀ, ਧੰਨਵਾਦ ਜੀ, ਧੰਨਵਾਦ ਬਹੁਤ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਚਲੋ ਜੀ, ਤੁਹਾਨੂੰ ਵਧਾਈਆਂ ਜੀ।
ਚੰਗਾ ਜੀ ਫਿਰ।
ਠੀਕ ਹੈ ਜੀ।
ਠੀਕ ਹੈ ਜੀ, ਇਹਦੀ ਸਰਵਿਸ ਕਰਾ ਲਿਓ ਜ਼ਰੂਰ ਇੱਕ ਵਾਰੀ, ਦਸ ਕੁ ਦਿਨ ਚਲਾ ਕੇ ਸਾਡੀ ਵਰਕਸ਼ਾਪ ਤੋਂ ਕਰਾਉਣੀ ਆ।
ਠੀਕ ਹੈ ਜੀ। ਅੱਛਾ, ਤੁਹਾਡੀ ਵਰਕਸ਼ਾਪ ਵੀ ਕਰਾਵਾਂ, ਨਾਲੇ ਗਰੰਟੀ ਰਹਿੰਦੀ ਹੈ, ਤੁਹਾਨੂੰ ਤਾਂ ਪਤਾ ਹੀ ਸਰ।
ਹਾਂਜੀ, ਗਰੰਟੀ ਮੰਨ ਲਓ ਸਾਲ ਦੀ ਤਾਂ ਹੀ ਆ ਜੇ ਮਤਲਬ ਸਾਡੇ ਕੋਲ ਇੱਕ ਸਾਲ ਸਰਵਿਸ ਹੁੰਦੀ ਆ ਤੇ ਟਾਈਮ ਟੂ ਟਾਈਮ ਸਰਵਿਸ ਕਰਾਓ ਤੇ ਸਾਲ ਦੀ ਫੁੱਲ ਗਰੰਟੀ ਪਾਓ।
ਕੋਈ ਗੱਲ ਹੀ ਨਹੀਂ ਤੇ ਚਲੋ ਕੋਈ ਗੱਲ ਨਹੀਂ, ਕਰਾ ਲਾਂਗੇ। ਚੰਗਾ ਜੀ,
ਠੀਕ ਹੈ ਸਾਹਿਬ, ਓਕੇ
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ।
ਸਰ।
ਵਧਾਈਆਂ ਜੀ ਬਹੁਤ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਯਾਰ ਆਪਣੀ ਚੀਜ਼ ਦਾ ਆਪਣਾ ਹੀ ਹੁੰਦੀ ਆ। ਮਜ਼ਾ ਆ ਗਿਆ, ਸਕੂਟਰੀ ਚੱਲਣ ਤੇ ਵਧੀਆ ਰਹੀ, ਇੰਜਣ ਉਂਜਣ ਵੀ ਠੀਕ ਹੈ, ਗਰੰਟੀ ਲਈ ਵੈਸੇ ਤੇ ਯਾਰ ਆ। ਓਏ ਆ ਜਾਓ ਹੁਣ,
ਚਲੋ ਖੋਲੋ। ਰੁਕ ਜਾ ਰੁਕ ਜਾ, ਤੇਲ ਚੁੱਕ ਤੇਲ ਚੋ ਕੇ ਲੰਘਾਉਣੀ।
ਤੇਲ ਚੋ ਕੇ ਲੰਘਾਉਣਾ ਵਾ।
ਜੀਤੇ ਲੈ ਆਇਆ ਨਵੀਂ ਸਕੂਟਰੀ।
ਲੈ ਆ ਮੈਂ ਵੇਖ ਭਾਬੀ, ਹੁਣ ਇੱਥੇ ਸ਼ਹਿਰ ਜਾਇਆ ਕਰਨਾ ਹੀ ਆ, ਧੋਣ ਵਾਲੀ ਆ ਥੋੜੀ ਜਿਹੀ, ਧੋ ਲਾਂਗੇ।
ਚੱਲ
ਹੈਂ,
ਚੱਲ ਲਿਆਓ ਵਾੜੋ ਵਾੜੋ।
ਲਿਆ ਵਧਾਈ ਵਧੂਈ ਤੇ ਦੇ ਕੋਈ।
ਉਹ ਜਿੰਨੇ ਕੁ ਪੈਸੇ ਸਾਰੇ ਉਹਨਾਂ ਰਹਿ ਗਏ, ਹੁਣ ਮੇਰੇ ਕੋਲ ਛਣਕਣਾ ਰਿਹਾ ਵਾ।
ਹਾਏ ਹਾਏ।
ਆਹ ਹੈ ਨਹੀਂ ਕੋਈ ਪੈਸਾ, ਕੱਲ ਨੂੰ ਵੀ ਲੈ ਦਾਂਗਾ।
ਲੈ ਤੁਸੀਂ ਇੱਥੇ ਬਹਿ ਕੇ ਆਰਾਮ ਕਰਨ ਡਏ ਜੋ, ਕੋਈ ਕੰਮ ਕੁੰਮ ਹੀ ਕਰ ਲੈਣਾ ਸੀ।
ਹਾਂਜੀ ਹਾਂਜੀ, ਆ ਜਾਓ। ਕਿਹੜਾ ਕੰਮ ਕਰਾਂ ਦੱਸ ਹੁਣ?
ਤੁਸੀਂ ਏਦਾਂ ਕਰੋ, ਜਾਓ ਨਾ ਬੱਚਿਆਂ ਦੇ ਸਕੂਲ ਜਾ ਕੇ ਪਤਾ ਕਰਕੇ ਆਓ ਐਡਮਿਸ਼ਨ ਦਾ, ਹਫਤਾ ਹੋ ਗਿਆ ਉਹਨਾਂ ਨੂੰ ਟੈਸਟ ਦਿੱਤਿਆਂ ਨੂੰ।
ਅੱਛਾ
ਤੇ ਅਸੀਂ ਫਿਰ ਦੋਵੇਂ ਜਾਣੀਆਂ ਬਾਜ਼ਾਰ ਹੋ ਆਉਂਦੀਆਂ, ਜਾ ਕੇ ਕੋਈ ਕੱਪੜਾ ਲੱਤਾ ਹੀ ਖਰੀਦ ਲਿਆਉਂਦੀਆਂ ਵਾ।
ਚੱਲ ਖਰੀਦ ਲਿਓ, ਪਰ ਹਿਸਾਬ ਨਾ ਕਰਿਓ ਪੈਸਿਆਂ ਦਾ, ਉਨੇ ਕੁ ਪੈਸੇ ਐਵੇਂ ਡਾ ਕੇ ਨਾ ਆ ਜੇ ਹੁਣ ਸਾਰੇ ਪੈਸੇ, ਠੀਕ ਹੈ ਨਾ?
ਹੁਣ ਲੈ ਤੇ ਲੈਣ ਦੋ ਕੁਛ ਚੱਜ ਦਾ, ਅਜੇ ਤੇ ਅਸੀਂ ਗਈਆਂ ਵੀ ਨਹੀਂ, ਪਹਿਲਾਂ ਹੀ ਪੈਸਿਆਂ ਦਾ ਸੁਣਾਉਣ ਡੈ ਪਏ ਤੁਸੀਂ।
ਉਹ ਨਹੀਂ ਚੱਲ ਲੈ ਆਓ ਜੋ ਲਿਆਉਣਾ ਲੈ ਲਓ, ਹੁਣ ਉੱਥੇ ਤਰਸਦੀਆਂ ਰਹਿੰਦੀਆਂ ਨੇ, ਲੈ ਆਓ ਜਿਹੜੇ ਸੂਟ ਲਿਆਉਣੇ ਆ। ਠੀਕ ਆ, ਤੁਸੀਂ ਦੋਵੇਂ ਜਣੇ ਚੱਲ ਜਾਓ ਫਿਰ।
ਅਸੀਂ ਦੋਵੇਂ ਜਾਣੀਆਂ ਚੱਲ ਜਾਂਦੀਆਂ।
ਹਾਂ ਭਾਬੀ ਨੂੰ ਲੈ ਜਾਓ ਤੇ ਮੈਂ ਸਕੂਲੋਂ ਹੋ ਕੇ ਆਉਣਾ, ਉਹਨਾਂ ਦੇ ਨਿਆਣੇ ਦੇ ਐਡਮਿਸ਼ਨ ਦਾ ਪਤਾ ਕਰਕੇ ਆਉਣਾ।
ਆਹੋ ਜਾਓ ਤੁਸੀਂ ਪਤਾ ਕਰ ਆਓ, ਮੈਂ ਲੱਭਣ ਡਈ ਹਾਂ, ਮੈਂ ਕਿਹਾ ਪਤਾ ਨਹੀਂ ਕਿੱਥੇ ਬੈਠੇ ਆ।
ਨਹੀਂ ਮੈਂ ਇੱਥੇ ਬੈਠਾ ਹੀ ਨੀਂਦ ਹੀ ਆ ਗਈ ਬੈਠੇ ਬੈਠੇ।
ਚੱਲ ਠੀਕ ਆ।
ਚਲੋ ਤੁਸੀਂ ਹੋਵੋ ਫਿਰ, ਮੈਂ ਹੋ ਕੇ ਆਉਣਾ। ਓਏ ਆਹੀ ਸਕੂਲ ਲੱਗਦਾ ਜਿੱਥੇ ਨਿਆਣੇ ਕਹਿਣ ਡੇ ਸੀ ਪੈਣਾ। ਚਲੋ ਅੰਦਰ ਦੇਖਦੇ ਆਂ। ਸਕੂਲ ਤੇ ਬੜਾ ਵੱਡਾ ਲੱਗਦਾ ਯਾਰ, ਫੀਸਾਂ ਹੀ ਵਾਹ ਹੋਣੀਆਂ। ਚੱਲ ਅੰਦਰ ਜਾ ਕੇ ਦੇਖਦੇ ਆਂ। Good morning ma'am.
Good morning ਜੀ। ਹਾਂਜੀ,
ਮੈਡਮ ਮੈਂ ਬੱਚੇ ਦੀ ਐਡਮਿਸ਼ਨ ਲਈ ਆਇਆ ਸੀ,
ਕਿਸ ਦਿਨ ਦੀ ਗੱਲ ਹੈ?
ਇਹ ਹਫਤਾ ਹੋ ਗਿਆ ਜੇ ਟੈਸਟ ਦਿੱਤਾ ਸੀ ਬੱਚਿਆਂ ਨੇ।
ਠੀਕ ਹੈ, ਬੱਚਿਆਂ ਦੇ ਨਾਮ ਦੱਸੋ।
ਇੱਕ ਇੱਕ ਦਾ ਮੈਡਮ ਨਾਮ ਆ ਦਿਲਸ਼ਾਨ ਤੇ ਦੂਸਰੇ ਦਾ ਗੁਰਮੁਖ ਆ।
ਠੀਕ ਹੈ, ਦਿਲਸ਼ਾਨ ਤੇ ਗੁਰਮੁਖ। ਮੈਂ ਹੁਣੇ ਹੀ ਦੇਖਦੀ ਹਾਂ, ਫਾਈਲ ਨਿਕਾਲਦੀ ਹਾਂ। ਦਿਲਸ਼ਾਨ ਤੇ ਗੁਰਮੁਖ। ਹਾਂਜੀ, ਤੁਸੀਂ ਆਏ ਸੀ, ਇਹਨਾਂ ਦੇ ਟੈਸਟ ਵਗੈਰਾ ਸਭ ਕੁਝ ਹੋ ਗਿਆ ਹੈ, ਓਕੇ, ਐਡਮਿਸ਼ਨ ਵੀ ਹੋ ਗਈ ਹੈ। ਹੁਣ ਬਸ ਨਾ ਪ੍ਰਿੰਸੀਪਲ ਮੈਮ ਨਾਲ ਤੁਹਾਡੀ ਗੱਲ ਹੋਣੀ ਹੈ। ਤੁਸੀਂ ਚਲੋ, ਤੁਹਾਨੂੰ ਪ੍ਰਿੰਸੀਪਲ ਮੈਮ ਨਾਲ ਮਿਲਵਾ ਦਿੰਦੀ ਹਾਂ।
ਠੀਕ ਹੈ ਮੈਡਮ, ਮਿਲਾ ਦਿਓ ਮੈਨੂੰ ਫਿਰ ਪ੍ਰਿੰਸੀਪਲ ਮੈਡਮ।
ਚਲੋ।
तो सर ਤੁਸੀਂ एक एडमिशन इंक्वायरी थी, दिलशान और गुरमुख सिंह जो बच्चे थे ना, तो ये पेरेंट्स हैं, तो आप सारा इनसे डिस्कस कर लो बच्चों का।
Good morning ma'am.
Dilshan Singh and Gurmukh Singh. ऐसे है, टेस्ट तो इनका मतलब ठीक है, बट ये पहले कौन से स्कूल में पढ़ते थे?
पहले तो मैम अपना सरकारी स्कूल था, वहीं पढ़ते थे गांव में, लेकिन चलो पढ़ने में अच्छे हैं।
हम्म। हाँ जी सर, ऐसे है कि बच्चों का टेस्ट तो ठीक है, लेकिन उनको हमारे स्कूल के स्टैंडर्ड के साथ कॉप अप करने में थोड़ा सा टाइम लगेगा। बाकी आप टेंशन ना लो, हमारा स्टाफ बहुत फ्रेंडली है, वो बच्चों को प्रॉपरली चेक करेंगे, देखेंगे और अम, आपको कोई दिक्कत नहीं आएगी। बाकी आपको पता है कि जैसे ये C B S E affiliated school है, तो माहौल को लेके थोड़ा सा उनको एफर्ट्स करने पड़ेंगे, आपको भी करने पड़ेंगे। C B S E affiliated school है, हमारे यहाँ पे स्पोर्ट्स के लिए बहुत फैसिलिटीज़ रहती हैं, को करिकुलर एक्टिविटीज़ पे हम बच्चों पे बहुत ध्यान देते हैं। बच्चों का अ, जो मॉरल बूस्टअप हमारे लिए वो बहुत ज़रूरी है। तो ऐसी वाली चीज़ों को लेके हम आपके बच्चों के ऊपर ज़रूर वर्क करेंगे, क्योंकि वो करने की ज़रूरत भी है। अदरवाइज़ लिखना और याद करके वो चीज़ें उन्होंने कर रखी हैं।
ਮੈਡਮ ਜੀ, ਅਸੀਂ ਇੰਨੇ ਪੜ੍ਹੇ ਲਿਖੇ ਤੇ ਹੈ ਨਹੀਂ, ਸਾਨੂੰ ਤੇ ਇਹਨਾਂ ਦਾ ਗੱਲਾਂ ਦਾ ਨਹੀਂ ਪਤਾ। ਅਸੀਂ ਵੀ ਇਸੇ ਕਰਕੇ ਆਏ ਕਿ ਵੱਡੇ ਸਕੂਲ 'ਚ ਬੱਚੇ ਪੜ੍ਹਨਗੇ ਤੇ ਚਲੋ ਕਿਤੇ ਵੱਡੇ ਅਫਸਰ ਬਣਨਗੇ। ਸਾਡੀ ਤਾਂ ਸਾਰੀ ਉਮਰ ਖੇਤੀਬਾੜੀ 'ਚ ਹੀ ਨਿਕਲ ਗਈ, ਉਹ ਪੈਲੀ ਬੰਨੇ ਵਾਹ ਲਏ, ਬਸ ਉਹੀ ਕੁਝ ਆ, ਪਾਣੀ ਲਾ ਲਿਆ ਖੇਤਾਂ ਨੂੰ। ਪਰ ਅਸੀਂ ਵੀ ਚਾਹੁੰਦੇ ਹਾਂ ਕਿ ਵੱਡੇ ਸਕੂਲ 'ਚ ਬੱਚੇ ਪੜ੍ਹਨ ਤੇ ਗਾਂਹ ਕਿਤੇ ਤਰੱਕੀਆਂ ਕਰਨ। ਇਸੇ ਕਰਕੇ ਅਸੀਂ ਪਿੰਡ ਛੱਡ ਕੇ ਸ਼ਹਿਰ ਆਏ ਹਾਂ। ਬਾਕੀ ਮੈਨੂੰ ਬੜੀ ਉਮੀਦ ਆ, ਮੈਂ ਬੜੀ ਉਮੀਦ ਨਾਲ ਆਇਆ ਵਾਂ ਤੇ ਮੈਂ ਨਾਮ ਵੀ ਬੜਾ ਇਸ ਸਕੂਲ ਦਾ ਸੁਣਿਆ ਸੀ ਤੁਹਾਡਾ ਕਿ ਇੱਥੋਂ ਦਾ ਸਟਾਫ ਬਹੁਤ ਫਰੈਂਡਲੀ ਹੈ ਬੱਚਿਆਂ ਦੇ ਨਾਲ। ਤੇ ਚਲੋ ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਮੇਕਅਪ ਕਰ ਲਿਓ ਕਿ ਪਿੰਡਾਂ ਦੇ ਸ਼ਹਿਰ 'ਚ ਥੋੜ੍ਹਾ ਜਿਹਾ ਘੁਲ ਮਿਲ ਜਾਣ। ਥੋੜ੍ਹਾ ਜਿਹਾ ਮੇਕਅਪ ਕਰਨ ਲੱਗਿਆਂ ਟਾਈਮ ਲੱਗਣਾ, ਥੋੜ੍ਹਾ ਬੱਚਿਆਂ ਨੂੰ ਪਿਆਰ ਨਾਲ ਸਮਝਾ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਮੈਮ।
हाँ जी ma'am.
Saroj, please call Sharan ma'am.
Okay. May I come in, ma'am?
Please.
ये hold ma'am.
Yeah, Miss Sharan, now just uh, take uh, their documentations and see their they fee they have paid the fees and all the, the necessary documents should be submitted. And uh, sir, uh, you don't worry, कल आप अपने बच्चों को लेके आइए, ठीक है जी?
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ ਤੁਹਾਡਾ, thanks.
Thank you.
ਨਹੀਂ, ਦੁਕਾਨਾਂ ਕਿੱਡੀਆਂ ਕਿੱਡੀਆਂ ਤਗੜੀਆਂ ਹੀ ਆ ਨਾ।
ਹੋਰ ਕੀ, ਵੇਖ ਤੇ ਸਹੀ, ਪਿੰਡ 'ਚ ਤਾਂ ਸਾਨੂੰ ਕੁਛ ਲੱਭਦਾ ਹੀ ਨਹੀਂ ਹੁੰਦਾ।
ਆਹੋ। ਆਹੋ।
ਹਨਾ?
ਆ ਵੇ, ਇੱਥੇ ਡਾਕਟਰ ਵੀ ਵੇਖ ਲਾ ਕਿੱਡੇ ਵਧੀਆ ਵਧੀਆ ਹੀ ਓ, ਤੇ ਉੱਥੇ ਤੇ ਹੀ ਪਿੰਡ 'ਚ ਕੋਈ ਡਾਕਟਰ ਹੀ ਨਹੀਂ ਲੱਭਦਾ ਸਾਨੂੰ।
ਹਾਂ।
ਮੇਰੀ ਗੱਲ ਸੁਣੋ, ਗੋਲ ਗੱਪੇ ਨਾ ਖਾ ਜਾਈਏ?
ਨਹੀਂ ਨਹੀਂ ਰਾਣੋ, ਗੋਲ ਗੱਫੇ ਰਹਿਣ ਦੇ।
ਕਿਉਂ?
ਏਦਾਂ ਕਰਦੇ ਆ ਕਿ ਕੈਫੇ 'ਚ ਜਾ ਕੇ ਨਾ ਕੌਫੀ ਪੀਨੇ ਆ, ਠੰਡ ਬੜੀ ਆ।
ਹਾਂ। ਆਹੋ, ਉਹ ਵੀ ਗੱਲ ਠੀਕ ਹੈ, ਚੱਲ ਠੀਕ।
ਠੀਕ ਆ, ਚਲ ਆ ਜਾ, ਅੱਗੋਂ ਵੇਖਨੇ ਆ, ਸੂਟ ਸਾਟ ਵੇਖ ਲਈਏ ਪਹਿਲੇ।
ਠੀਕ ਆ, ਚਲੋ। ਆ ਵੇਖਾਂ।
ਰਾਣੋ, ਆਹ ਵੇਖ ਕਿੱਡੀ ਵੱਡੀ ਬੁਟੀਕ ਆ, ਇੱਥੋਂ ਸੂਟ ਵੇਖਦੇ ਆ।
ਆਹੋ। ਚਲੋ ਵੇਖਦੇ ਭਲਾ, ਮੈਨੂੰ ਕੀ ਪਤਾ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ,
ਸੂਟ ਤੇ ਬਹੁਤ ਸੋਹਣੇ ਆ।
ਸਾਡੇ ਕੋਲ ਸਟਿਚ ਸੂਟ ਵੀ ਮਿਲਦੇ ਆ, ਅਨਸਟਿਚ ਵੀ ਮਿਲਦੇ ਆ। ਬਾਕੀ ਤੁਸੀਂ ਜਿਵੇਂ ਦੀ ਡਿਜ਼ਾਈਨਿੰਗ ਚਾਹੋ ਉਵੇਂ ਦੀ ਹੋ ਜਾਂਦੀ ਹੈ। ਵਧੀਆ ਕਾਰੀਗਰ ਰੱਖੇ ਹੋਏ ਆ, ਹਰ ਤਰ੍ਹਾਂ ਦਾ ਸਟਾਈਲ ਬਣਾ ਕੇ ਦੇਈਦਾ ਤੁਹਾਨੂੰ। ਬਾਕੀ ਸਾਡੇ ਕੋਲ ਅਨਸਟਿਚ ਸੂਟ ਵੀ ਹੁੰਦੇ ਆ, ਆ ਕੇ ਤੁਸੀਂ ਦੇਖਣੇ ਆ ਤਾਂ ਤੁਸੀਂ ਦੇਖ ਸਕਦੇ ਹੋ।
ਰਾਣੋ, ਉਹ ਕਿੰਨੇ ਸੋਹਣੇ ਸੂਟ, ਆ ਜਾ ਉਹ ਵੇਖਦੇ ਆ।
ਆਜੋ ਦਿਖਾਈਏ ਤੁਹਾਨੂੰ ਸੋਹਣੇ ਸੋਹਣੇ ਸੂਟ। ਪਾਰਟੀ ਵੇਅਰ ਸੂਟ ਦੇਖੋਗੇ?
ਹਾਂਜੀ ਹਾਂਜੀ, ਪਾਰਟੀ ਵੇਅਰ ਹੀ, ਹਾਂਜੀ।
ਪਾਰਟੀ ਵੇਅਰ 'ਚ ਦਿਖਾਈ। ਓਕੇ ਜੀ, ਦੇਖੋਗੇ ਤਾਂ ਸੂਟ ਦਾ ਪਤਾ ਲੱਗੇਗਾ ਨਾ। ਇਹ ਦੇਖੋ ਜੀ, ਇਹ ਸਾਰੇ ਲੰਬੇ ਪੈਨਲ ਬਣੇ ਹੋਏ ਆ। ਮੈਮ, ਇਹ ਦੇਖੋ ਵਰਕ ਹੋਇਆ ਹੋਇਆ, ਠੀਕ ਹੈ ਜੀ। ਜਿਵੇਂ ਦਾ ਤੁਸੀਂ ਸਟਾਈਲ ਚਾਹੋਗੇ ਉਵੇਂ ਦੇ ਸੂਟ ਮਿਲ ਜਾਣਗੇ। ਲਹਿੰਗੇ, ਸਲਵਾਰ ਸੂਟ, ਫਰਾਕ ਸੂਟ, ਐਵਰੀਥਿੰਗ, ਸਾਰਾ ਕੁਝ ਹੈ। ਤੁਸੀਂ ਬਸ ਇਹ ਦੱਸੋ ਕਿ ਤੁਹਾਨੂੰ ਕਿੰਨੀ ਕੁ ਰੇਂਜ 'ਚ ਸੂਟ ਚਾਹੀਦੇ ਆ।
ਰੇਂਜ ਰੂੰਜ ਦੀ ਨਾ ਗੱਲ ਕਰੋ, ਤੁਸੀਂ ਸੂਟ ਵਿਖਾਓ ਬਸ।
ਓਕੇ ਮੈਮ, ਸੂਟ ਤੇ ਮੈਮ ਸਾਡੇ ਕੋਲ ਸੱਤ ਸੌ ਰੁਪਏ ਤੋਂ ਸਟਾਰਟ ਹੋ ਕੇ ਕੋਈ ਵੀਹ ਪੱਚੀ ਹਜ਼ਾਰ ਤੱਕ ਦੀ ਰੇਂਜ 'ਚ ਚਲੇ ਜਾਂਦੇ।
ਕੋਈ ਗੱਲ ਨਹੀਂ, ਪੈਸੇ ਦੀ ਨਾ ਪਰਵਾਹ ਕਰੋ ਤੁਸੀਂ, ਸਾਨੂੰ ਵਧੀਆ ਸੂਟ ਵਿਖਾਓ।
ਹੁਣ ਤੁਹਾਨੂੰ ਜਰੀ ਵਰਕ 'ਚ ਸੂਟ ਦਿਖਾਨੀ ਆ। ਇਹ ਦੇਖੋ ਜੀ, ਇਹ ਸਾਰਾ ਜਰੀ ਵਰਕ ਵਿੱਚ ਸੂਟ ਬਣਿਆ ਹੋਇਆ ਹੈ। ਇਹ ਆਪਣੇ ਹੈਂਡ ਵਰਕ ਸੂਟ ਹੈਗੇ ਆ ਸਾਡੇ, ਠੀਕ ਹੈ ਜੀ। ਇਹਦੇ ਨਾਲ ਇਹ ਫਰੰਟ ਤੇ ਆਣਗੇ ਆਏਗਾ ਡਿਜ਼ਾਈਨ, ਪਲੱਸ ਇਹ ਬਾਜੂ ਤੇ ਡਿਜ਼ਾਈਨ ਆਏਗਾ। ਇਹਦੇ ਨਾਲ ਪਿਓਰ ਔਰਗੈਂਜਾ ਫੋਰ ਸਾਈਡਡ ਦੁਪੱਟਾ।
ਰਾਣੋ, ਆਹ ਕਿੰਨਾ ਸੋਹਣਾ ਸੂਟ ਆ ਹਨਾ, ਮੈਨੂੰ ਤੇ ਆ ਵੀ ਸੋਹਣਾ ਲੱਗਾ ਸੀ ਹਨਾ।
ਹੂੰ। ਆਹੋ, ਸੂਟ ਤੇ ਬਹੁਤ ਸੋਹਣੇ ਆ ਸਾਰੇ। ਹਾਂ।
ਇਹਦੇ ਨਾਲ ਸਾਰਾ ਪੇਂਟ ਦਾ ਦੁਪੱਟਾ ਬਣਿਆ ਹੋਇਆ। ਦੇਖੋ ਕਿੰਨਾ ਪਿਆਰਾ ਸੂਟ ਆ। ਇਹ ਫਾਈਨਲ ਕਰ ਦਈਏ ਜੀ?
ਹਾਂਜੀ ਹਾਂਜੀ, ਸਾਈਡ ਤੇ ਰੱਖ ਦੋ।
ਠੀਕ ਠੀਕ ਹੈ ਮੈਮ। ਇਹ ਵੀ ਸੂਟ ਬਹੁਤ ਸੋਹਣਾ ਵਾ, ਇਹ ਵੀ ਕਰਵਾਓ ਜ਼ਰੂਰ। ਇਹ ਵੀ ਕਰ ਦਈਏ?
ਹਾਂਜੀ, ਆ ਵੀ ਕਰ ਦੋ।
ਠੀਕ ਹੈ ਜੀ, ਓਕੇ। ਇਹ ਵਾਲਾ ਸੂਟ। ਬਾਕੀ ਤੁਸੀਂ ਲਹਿੰਗੇ ਦੇਖਣੇ ਚਾਹੁੰਦੇ, ਤੁਹਾਨੂੰ ਲਹਿੰਗੇ ਵੀ ਦਿਖਾਣੇ ਆ।
ਹੋ,
ਬਹੁਤ ਸੋਹਣਾ ਲਹਿੰਗਾ।
ਕਿੰਨਾ ਸੋਹਣਾ ਸੂਟ ਆ।
ਰਾਣੋ, ਆਹ ਸੂਟ ਮੈਂ ਲੈ ਲੈਣੀ ਆ।
ਨਹੀਂ ਨਹੀਂ, ਮੈਂ ਲੈਣਾ ਵਾ, ਕਿੰਨਾ ਸੋਹਣਾ ਆ।
ਨਹੀਂ ਨਹੀਂ, ਮੈਨੂੰ ਪਸੰਦ ਆ, ਰਹਿਣ ਦੇ, ਤੂੰ ਨਾ ਲੈ,
ਲਓ ਜੀ, ਇਹ ਦੇਖੋ,
ਨਹੀਂ ਨਹੀਂ।
ਮੈਂ ਲੈ।
ਇਹ ਲਹਿੰਗਾ ਬਣੇਗਾ ਇਹ ਜੀ।
ਨਹੀਂ, ਮੈਨੂੰ ਪਸੰਦ ਆ।
ਦੇਖੋ ਜੀ, ਇਹ ਤੁਹਾਡੀ ਸ਼ਰਟ ਆਏਗੀ, ਇਹ ਤੁਸੀਂ ਲੌਂਗ ਸਟਿਚ ਕਰਵਾ ਲਓ। ਇਹਦੇ ਨਾਲ ਹੀ ਸਲਵਾਰ ਦਾ ਇਵਨ ਕੱਪੜਾ ਆਏਗਾ, ਪਲੱਸ ਇਹਦੇ ਨਾਲ ਲਹਿੰਗਾ ਸਟਿਚ ਹੋਇਆ ਹੋਇਆ, ਨਾਲ ਇਹਦੇ ਦੁਪੱਟਾ ਬਣਿਆ ਹੋਇਆ।
ਬਹੁਤ ਸੋਹਣਾ ਸੂਟ ਹੈ।
ਦੁਪੱਟੇ ਤੇ ਫੋਰ ਸਾਈਡਡ ਲੇਸ ਲੱਗੀ ਹੋਈ ਹੈ। ਆ ਦੇਖੋ ਸੂਟ। ਇਹ ਹੁਣ ਇਹ ਤੁਸੀਂ ਫਾਈਨਲ ਕਰੋ ਕਿ ਤੁਹਾਡੇ ਦੋਨਾਂ ਚੋਂ ਲੈਣਾ ਕਿੰਨੇ ਆ,
ਨਹੀਂ, ਇਹ ਤੇ ਮੈਨੂੰ ਲੈਣਾ ਆ।
ਕਿਉਂਕਿ ਇਹ ਸਿੰਗਲ ਪੀਸ ਹੀ ਆ।
ਐਵੇਂ ਤੂੰ ਲੈਣਾ, ਮੈਂ ਲੈਣਾ ਇਹ ਸੂਟ।
ਲੈਣਾ ਇੱਥੇ ਕਿ ਮੈਂ ਲੈਣਾ, ਮੈਂ ਲੈਣਾ। ਇਹ ਇਹਦਾ ਫਰੰਟ ਆਏਗਾ, ਨੈਕ ਆਏਗਾ, ਆ ਇਹਦਾ ਬੈਕ ਨੈਕ ਬਣਿਆ ਹੋਇਆ।
ਬਹੁਤ ਸੋਹਣਾ ਸੂਟ।
ਠੀਕ ਹੈ ਜੀ। ਇਹ ਹੈ ਵੀ ਪਿਓਰ ਤੇ ਬਣਿਆ ਹੋਇਆ ਸੂਟ ਤੇ ਰੇਂਜ ਇਹਦੀ ਕੁਛ ਵੀ ਨਹੀਂ, ਕੋਈ ਬਾਰਾਂ ਹਜ਼ਾਰ ਦੇ ਨੀਅਰ ਆਊਗਾ।
ਚਲੋ ਪੈਕ ਕਰ ਦਿਓ ਤੁਸੀਂ, ਦੋ ਇਹ ਕਰ ਦਿਓ, ਦੋ ਉਹ, ਚਾਰ ਹੋ ਗਏ।
ਚਲੋ ਠੀਕ
ਕੋਈ ਨਹੀਂ, ਫੇਰ ਅਸੀਂ ਆਉਂਦੇ ਜਾਂਦੇ ਰਹਿਣਾ, ਫੇਰ ਲੈ ਜਾਂਗੇ ਬਾਕੀ।
ਠੀਕ ਹੈ, ਠੀਕ ਹੈ ਜੀ, ਜ਼ਰੂਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਓ।
ਪਰ ਬਹੁਤ ਸੋਹਣਾ ਸੂਟ ਆ।
ਹਾਂਜੀ, ਹੁਣ ਆਪਾਂ ਸ਼ਹਿਰ 'ਚ ਹੀ ਰਹਿੰਦੇ ਆ।
ਠੀਕ ਹੈ ਜੀ, ਜ਼ਰੂਰ ਜੀ, ਜਦੋਂ ਮਰਜ਼ੀ ਆਓ।
ਕਰ ਦਿਓ ਪੈਕ ਤੁਸੀਂ।
ਕਿੰਨੇ ਪੈਸੇ ਹੋ ਗਏ?
ਮੈਮ, ਸਿਰਫ ਵੀਹ ਹਜ਼ਾਰ ਬਣਿਆ ਤੁਹਾਡਾ ਸਾਰੇ ਸੂਟਾਂ ਦਾ। ਇਹ ਹੈ ਕਿ ਤੁਸੀਂ ਸੂਟ ਜਿੰਨੇ ਵੀ ਲਏ, ਬਹੁਤ ਸੋਹਣੇ ਲਏ ਆ, ਸਾਰੇ ਸਿਲੈਕਟਡ ਡਿਜ਼ਾਈਨ ਲਏ ਹੈਗੇ ਸਾਡੇ। ਹੁਣ ਸਿਰਫ ਵੀਹ ਹਜ਼ਾਰ ਬਣਿਆ ਤੁਹਾਡਾ। ਓਕੇ ਜੀ, ਫਿਰ ਆਇਓ ਜ਼ਰੂਰ। ਓਕੇ ਜੀ, ਬਾਏ ਬਾਏ, welcome.
ਚਲੋ, ਸੂਟ ਤੇ ਵਧੀਆ ਮਿਲ ਗਏ।
ਹਾਂ, ਕਿੰਨੇ ਸੋਹਣੇ ਸੂਟ ਹੀ ਨਾ। ਰਾਣੋ, ਆ ਵੀ ਲਾਗੇ ਬੇਕਰੀ ਆ, ਚੱਲ ਹੁਣ ਆਏ ਆ ਤੇ ਕੁਝ ਖਾ ਵੀ ਜਾਂਦੇ ਆ।
ਹਾਂ, ਖਾ ਪੀ ਕੇ ਜਾਂਦੇ ਆ, ਚਲੋ। ਹਾਂਜੀ, ਆਇਓ। ਕੀ ਕੀ ਆ ਤੁਹਾਡੇ ਕੋਲ ਖਾਣ ਨੂੰ?
ਹਾਂਜੀ ਮੈਮ, ਸਾਡੇ ਕੋਲ pizza, pasta, wrap, burger, sandwich, fries. ਤੁਸੀਂ ਕੀ ਖਾਓਗੇ ਦੱਸੋ?
ਰਾਣੋ, ਸਾਡਾ ਤੇ ਪੇਟ ਭਰਿਆ ਹੀ ਆ।
ਹੂੰ ਹੂੰ
ਆਪਾਂ ਇਦਾਂ ਕਰਦੇ ਆ, ਕੌਫੀ ਪੀ ਚੱਲਦੇ ਆ, ਠੰਡ ਬਹੁਤ ਆ ਹਨਾ।
ਚਲ ਠੀਕ ਹੈ, ਦੋ ਕੱਪ
ਠੀਕ ਹੈ,
ਕੌਫੀ ਲਿਆ ਦੋ।
ਕੌਫੀ ਲਿਆ ਦਿਓ।
ਓਕੇ ਮੈਮ, ਦੋ ਮਿੰਟ।
ਇਹ ਤੇ ਅਸੀਂ ਮੰਗਾਈ ਨਹੀਂ ਸੀ।
ਚੱਲ ਕੋਈ ਗੱਲ ਨਹੀਂ ਰਾਣੋ, ਖਾ ਲਾ ਹੁਣ, ਬਥੇਰੇ ਪੈਸੇ ਆ।
ਚਲ ਠੀਕ ਆ।